ਫਤਿਹ ਸਾਂਝੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਪਿਛਲੇ ਦਿਨਾਂ ਤੋਂ ਪੰਜਾਬ ਦੇ ਵਿੱਚ ਮੈਂਬਰਸ਼ਿਪ ਭਰਤੀ ਮੁਹਿੰਮ ਸ਼ੁਰੂ ਕੀਤੀ ਹੋਈ ਸੀ ਤੇ ਮੈਂ ਡਾਕਟਰ ਹਰਜਿੰਦਰ ਸਿੰਘ ਜੱਖੂ, ਇੰਚਾਰਜ ਦੁਆਬਾ ਜ਼ੋਨ, ਸਾਡੀ ਜ਼ਿੰਮੇਵਾਰੀ ਦੁਆਬੇ ਲਈ ਸੀ ਤੇ ਅਸੀਂ ਜ਼ਿਲ੍ਹਾ ਹੁਸ਼ਿਆਰਪੁਰ ਤੇ ਜ਼ਿਲ੍ਹਾ ਕਪੂਰਥਲਾ ਦੀ ਅੱਜ 11,500 ਮੈਂਬਰਸ਼ਿਪ ਜਿਹੜੀ ਆ, ਉਹ ਅੱਜ ਪਹਿਲੇ ਪੜਾਅ ਦੇ ਵਿੱਚ ਜਮ੍ਹਾਂ ਕਰਵਾ ਰਹੇ ਹਾਂ। ਦੂਜਾ ਪੜਾਅ ਅਸੀਂ 30 ਨਵੰਬਰ ਨੂੰ ਫਿਰ ਦੇਵਾਂਗੇ। ਔਰ ਇਹਦੇ ਵਿੱਚ ਵੱਡੀ ਗੱਲ ਇਹ ਹੈ, 11,500 ਦੀ ਮੈਂਬਰਸ਼ਿਪ ਦੇ ਵਿੱਚ 6,500 ਦੀ ਮੈਂਬਰਸ਼ਿਪ ਜਿਹੜੀ ਆ, ਉਹ ਇਕੱਲੇ ਸਰਦਾਰ ਸੰਦੀਪ ਸਿੰਘ ਖਾਲਸਾ ਜੀ ਟਾਂਡੇ ਵਾਲੇ, ਇਹਨਾਂ ਨੇ ਕੱਟੀ ਆ। ਔਰ ਇਹ ਸਾਡੇ ਯੂਥ ਵਿੰਗ ਦੇ ਦੁਆਬੇ ਦੇ ਇੰਚਾਰਜ ਵੀ ਨੇ ਤੇ ਜਥੇਬੰਦੀ ਦੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਜਨਰਲ ਸਕੱਤਰ ਵੀ ਨੇ। ਤੇ ਅਸੀਂ ਇਹ ਉਮੀਦ ਕਰਦੇ ਹਾਂ ਕਿ ਪੂਰੇ ਪੰਜਾਬ ਦੇ ਵਿੱਚ ਸਾਡੇ ਪਾਰਟੀ ਦੇ ਆਗੂ, ਸਾਡੀ ਪਾਰਟੀ ਦੇ ਨੌਜਵਾਨ, ਉਹ ਇਹਨਾਂ ਵੱਲ ਦੇਖ ਕੇ ਪ੍ਰੇਰਿਤ ਹੋਣ ਕਿ ਇੰਡੀਵਿਜੂਅਲ ਤੌਰ ਤੇ ਵੀ ਪਿੰਡ-ਪਿੰਡ ਜਾ ਕੇ, ਇਹਨਾਂ ਨੇ ਪਿੰਡ-ਪਿੰਡ ਜਾ ਕੇ ਕੈਂਪ ਲਾਏ ਆ, ਮੀਟਿੰਗਾਂ ਕੀਤੀਆਂ ਆ ਔਰ ਜਿੱਥੇ-ਜਿੱਥੇ ਕੋਈ ਦਿੱਕਤ ਆਈ, ਮੇਰੇ ਤੋਂ ਸੇਧ ਵੀ ਲਈ ਹੈ। ਔਰ ਇਸ ਤਰ੍ਹਾਂ ਇਹਨਾਂ ਨੇ ਜਿਹੜਾ ਕੰਮ ਕੀਤਾ, ਅਸੀਂ ਚਾਹੁੰਦੇ ਹਾਂ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਸਾਨੂੰ 100 ਹੀ ਨੌਜਵਾਨ ਮਿਲ ਜਾਣ ਨਾ, ਤੇ ਅਸੀਂ ਪੰਜਾਬ ਦੇ ਵਿੱਚ ਬਹੁਤ ਵੱਡੀਆਂ ਬਦਲਾਅ ਲਿਆ ਸਕਦੇ ਹਾਂ, ਪ੍ਰਧਾਨ ਸਾਹਿਬ ਦੀ ਸੋਚ ਨੂੰ ਬਹੁਤ ਅੱਗੇ ਲੈ ਕੇ ਜਾ ਸਕਦੇ ਹਾਂ।
ਇਹ ਮੈਂਬਰਸ਼ਿਪ ਭਰਦਿਆਂ ਕੋਈ ਮੁਸ਼ਕਲ ਆਈ ਹੋਵੇ ਵੀਰ ਨੂੰ?
ਬੋਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਗੱਲ ਨਹੀਂ, ਬੋਲੋ ਤੇ ਬੋਲੋ।
ਨਹੀਂ ਜੀ, ਮੈਨੂੰ ਤਾਂ ਕੋਈ ਮੁਸ਼ਕਲ ਨਹੀਂ ਆਈ ਜੀ। ਜੇਕਰ ਅਸੀਂ ਇਲਾਕੇ ਦੇ ਵਿੱਚ ਪਹਿਲਾਂ ਵਿਚਰਦੇ ਹੋਈਏ, ਲੋਕਾਂ ਨਾਲ ਸਾਡਾ ਰਾਬਤਾ ਰਵੇ, ਅਸੀਂ ਲੋਕਾਂ ਦੇ ਕੰਮ ਕਰਦੇ ਹੋਈਏ ਨਾ, ਫਿਰ ਕੋਈ ਇਹੋ ਜਿਹੀ ਦਿੱਕਤ ਆਉਂਦੀ ਨਹੀਂ।
ਹਾਂ, ਇੱਕ ਸਵਾਲ ਬੜਾ ਮੈਂਬਰਸ਼ਿਪ ਦੇ ਦੌਰਾਨ ਪੁੱਛਿਆ ਗਿਆ, ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ। ਲੋਕਾਂ ਨੇ ਸਾਨੂੰ ਸਵਾਲ ਪੁੱਛਿਆ ਜਦੋਂ ਅਸੀਂ ਗਰੀਬ ਘਰਾਂ ਦੇ ਵਿੱਚ ਮੈਂਬਰਸ਼ਿਪ ਕੱਟਣ ਗਏ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਹੀ ਫੋਟੋ ਲੱਗੀ ਹੋਈ ਹੈ ਤੇ ਇਹ ਫੋਟੋ ਵਾਲੀ ਮੈਂਬਰਸ਼ਿਪ ਅਸੀਂ ਕਿਉਂ ਕਟਵਾਈਏ? ਤੇ ਜਦੋਂ ਉਹਨਾਂ ਨੂੰ ਇਹ ਗੱਲ ਸਮਝਾਈ ਗਈ ਕਿ ਅਸੀਂ ਪੀੜਤ ਆ ਜਾਤ ਪਾਤ ਤੋਂ, ਮਨੂਵਾਦ ਤੋਂ, ਮਨੂ ਸਿਮਰਤੀ ਤੋਂ, ਤੇ ਤੁਸੀਂ ਡਾਕਟਰ ਅੰਬੇਡਕਰ ਨੂੰ ਮੰਨਦੇ ਆ, ਡਾਕਟਰ ਅੰਬੇਡਕਰ ਜੀ ਨੇ ਵਿਚਾਰਧਾਰਕ ਲੜਾਈ ਲੜੀ ਮਨੂ ਸਿਮਰਤੀ ਦੇ ਖਿਲਾਫ ਤੇ 20ਵੀਂ ਸਦੀ ਦੇ ਇੱਕੋ ਹੀ ਜਰਨੈਲ ਹੋਏ ਨੇ ਪੂਰੇ ਦੇਸ਼ ਦੇ ਵਿੱਚ ਜਿਨ੍ਹਾਂ ਨੇ ਹਥਿਆਰਬੰਦ ਲੜਾਈ ਮਨੂਵਾਦ ਦੇ ਖਿਲਾਫ ਲੜੀ ਹੈ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਹਥਿਆਰਬੰਦ ਯੁੱਧ ਲੜਿਆ ਮਨੂਵਾਦ ਦੇ ਖਿਲਾਫ ਤੇ ਡਾਕਟਰ ਅੰਬੇਡਕਰ ਨੇ ਵਿਚਾਰਧਾਰਕ ਯੁੱਧ ਲੜਿਆ। ਤੇ ਜਿਹੜਾ ਸਿੱਖ ਕ੍ਰਾਂਤੀ ਹੈ, ਉਹ ਸਾਰੀ ਮਨੂਵਾਦ ਦੇ ਖਿਲਾਫ ਵਿਚਾਰਧਾਰਕ ਕ੍ਰਾਂਤੀ ਹੈ ਔਰ ਜਿਹਦੇ ਵਿੱਚ ਸੰਤ ਸਿਪਾਹੀ ਦਾ ਵੀ ਲੋਕਾਂ ਨੇ ਰੂਪ ਦੇਖਿਆ, ਉਹਨਾਂ ਨੇ ਜਿੱਥੇ ਲੋੜ ਪਈ ਉੱਥੇ ਲੜੇ ਵੀ ਆ, ਅੜੇ ਵੀ ਆ, ਪਰ ਕਿਹਦੇ ਖਿਲਾਫ? ਜਿਹੜੀ ਬੇਬੁਨਿਆਦ ਗੈਰ ਮਾਨਵਤਾਵਾਦੀ ਮਨੂਵਾਦੀ ਵਿਵਸਥਾ, ਉਹਦੇ ਖਿਲਾਫ ਸਰਬੱਤ ਦੇ ਭਲੇ ਦੀ ਗੱਲ ਕਰਦੇ ਹੋਏ ਅੱਗੇ ਵਧੇ। ਉਸੇ ਹੀ ਲਹਿਰ ਨੂੰ ਡਾਕਟਰ ਅੰਬੇਡਕਰ ਜੀ ਅੱਗੇ ਲੈ ਕੇ ਗਏ। ਉਸੇ ਹੀ ਲਹਿਰ ਲਈ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਸ਼ਹੀਦ ਹੋਏ ਨੇ, ਹਜ਼ਾਰਾਂ ਲੱਖਾਂ ਸ਼ਹੀਦ ਇਸੇ ਲਈ ਹੋਏ। ਅੱਜ ਉਸੇ ਮਾਨਵਤਾਵਾਦ ਦੀ ਲਹਿਰ ਨੂੰ ਸਰਦਾਰ ਸਿਮਰਨਜੀਤ ਸਿੰਘ ਮਾਨ ਅੱਗੇ ਲੈ ਕੇ ਜਾ ਰਹੇ ਨੇ ਤੇ ਅਸੀਂ ਸਾਰੇ ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਮਾਨਵਤਾਵਾਦ ਲਈ ਕੰਮ ਕਰਨ ਵਾਲੇ ਲੋਕ ਹਾਂ।
ਤੁਸੀਂ ਇੱਕ ਗੱਲ ਕੀਤੀ ਹੈ ਮਨੂਵਾਦ ਦੀ ਕਿ ਜੋ ਜਾਤੀ ਵਿਤਕਰਾ ਜਾਂ ਜਾਤੀਵਾਦ ਹੈ ਮਨੂਵਾਦ ਵੱਲੋਂ ਫੈਲਾਇਆ ਗਿਆ। ਅੱਜ ਸੋਸ਼ਲ ਮੀਡੀਆ ਤੇ ਕੁਝ ਪੇਜ ਬਣੇ ਨੇ, ਜਿੱਦਾਂ ਕਿਸਾਨ ਪੇਜ ਹੋ ਗਿਆ, ਜੱਟ ਕਬੀਲਾ ਹੋ ਗਿਆ, ਜੱਟ ਫਾਊਂਡੇਸ਼ਨ ਹੋ ਗਿਆ, ਜਾਂ ਇੱਕ ਹੋਰ ਵੀ ਦੋ ਚਾਰ ਪੇਜ ਹੈਗੇ ਨੇ ਇਹੋ ਜਿਹੇ। ਉਹ ਇਹੋ ਜਿਹਾ ਜਾਤੀ ਭੇਦਭਾਵ, ਜਾਤੀ ਵਿਤਕਰਾ ਫੈਲਾ ਰਿਹਾ, ਉਹ ਇੱਕ ਆਉਣ ਵਾਲੇ ਪੰਜਾਬ ਨੂੰ ਅੰਗਾਰਿਆਂ ਦੀ ਸੇਜ ਤੇ ਰੱਖਣ ਜਾ ਰਹੇ ਨੇ, ਕਿ ਉਹਨਾਂ ਬਾਰੇ ਕੀ ਕਹੋਗੇ?
ਆਹ ਚੁੱਪ ਕਰਾਇਓ। ਹਾਂ, ਬਿਲਕੁਲ ਤੁਹਾਡਾ ਬੜਾ ਜਾਇਜ਼ ਸਵਾਲ ਹੈ। ਜਿਹੜੀ ਮਨੂਵਾਦੀ ਵਿਵਸਥਾ ਉਹ ਚੱਲਦਾ ਰੱਖਣ ਦੇ ਲਈ ਸਾਨੂੰ ਪਾੜ ਕੇ ਰੱਖਣਾ ਚਾਹੁੰਦੇ। ਪਹਿਲਾਂ 6760 ਜਾਤਾਂ ਦੇ ਵਿੱਚ ਦੇਸ਼ ਦਾ ਸਮਾਜ ਵੰਡਿਆ, ਹੁਣ ਉਹ ਇਹ ਨਹੀਂ ਚਾਹੁੰਦੇ ਕਿ ਇਹ ਲੋਕ ਇਕੱਠੇ ਹੋ ਜਾਣ। ਜੇ ਕਿਸੇ ਨੇ ਕੋਈ ਜੱਟ ਕਬੀਲੇ ਦੇ ਨਾਂ ਤੇ, ਕਿਸੇ ਨੇ ਕੋਈ ਮਜ਼੍ਹਬੀ ਸਿੱਖ ਦੇ ਨਾਂ ਤੇ, ਕਿਸੇ ਨੇ ਕੋਈ ਰਵਿਦਾਸੀਆ ਦੇ ਨਾਂ ਤੇ ਕੋਈ ਪੇਜ ਬਣਾ ਕੇ ਜਿਹੜੀ ਆ ਨਫ਼ਰਤ ਫੈਲਾਉਂਦੇ ਆ, ਉਹ ਉਹਨਾਂ ਦੀ ਇੰਡੀਵਿਜੂਅਲ ਸੋਚ ਹੈ। ਜਿਹੜਾ ਸਿੱਖ ਥੀਮ ਹੈ ਉਹ ਇਨਸਾਨੀਅਤਵਾਦ ਦਾ ਥੀਮ ਹੈ, ਉਹਦੇ ਨਾਲ ਸਿੱਖ ਥੀਮ ਨੂੰ ਨਹੀਂ ਬਦਲਿਆ ਜਾ ਸਕਦਾ।
ਆਉਣ ਵਾਲੇ ਦਿਨਾਂ 'ਚ ਉਹਨਾਂ ਦੇ ਖਿਲਾਫ ਕੋਈ ਸਟੈਂਡ ਲਿਆ ਜਾਵੇਗਾ?
ਬਿਲਕੁਲ, ਅਸੀਂ ਬੜੀ ਵੱਡੀ ਮੁਹਿੰਮ ਚਲਾ ਕੇ ਚੱਲ ਰਹੇ ਹਾਂ। ਦੇਖੋ, ਅਸੀਂ ਆ ਜਿਹੜੀ ਜੋ ਇੱਥੇ ਡਾਕਟਰ ਅੰਬੇਡਕਰ ਦੇ ਬੁੱਤਾਂ ਦੀ ਬੇਹੁਰਮਤੀ, ਉਹ ਵੀ ਮਨੂਵਾਦੀ ਮੁਹਿੰਮ ਦਾ ਹਿੱਸਾ ਸੀ। ਉਹਦੇ ਖਿਲਾਫ ਜੇ ਕਿਸੇ ਨੇ ਸਟੈਂਡ ਲਿਆ, ਪੰਜਾਬ ਨੂੰ ਬਲਦੀ ਤੋਂ ਰੋਕਿਆ ਕਿ ਜਿਹੜੇ ਦਲਿਤ ਗਰੀਬ ਸਿੱਖਾਂ ਵਿੱਚ ਤੇ ਜਿਹੜੇ ਬਾਕੀ ਸਿੱਖ ਉਹਨਾਂ 'ਚ ਆਪਸ ਵਿੱਚ ਪਾੜਾ ਨਾ ਵੱਜਵੇ, ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ ਰੋਕਿਆ, ਸਾਡੀ ਪਾਰਟੀ ਨੇ ਰੋਕਿਆ। ਅਸੀਂ ਸਾਰਿਆਂ ਨੂੰ ਇਕੱਠੇ ਦੇਖਣਾ ਚਾਹੁੰਦੇ ਹਾਂ। ਅਸੀਂ ਸਾਰੇ ਨੂੰ, ਸਾਰੇ ਸਿੱਖ ਕੌਮ ਨੂੰ, ਇਹ ਜਿਹੜੀ ਧਰਤੀ ਆ ਇਹ ਇਕੱਲੀ ਕਿਸੇ ਦੀ ਨਹੀਂ, ਪੰਜਾਬ ਦੀ ਧਰਤੀ, ਇਹ ਖਾਲਸੇ ਦੀ ਜਨਮ ਭੂਮੀ ਆ ਔਰ ਇਸ ਖਾਲਸੇ ਦੀ ਜਨਮ ਭੂਮੀ ਤੇ ਖਾਲਸੇ ਦੇ ਹੋਕਾ 'ਚ ਵੱਜਣਾ ਚਾਹੀਦਾ ਸਰਬੱਤ ਦੇ ਭਲੇ ਦਾ। ਇੱਥੇ ਗੈਰ ਇਨਸਾਨੀਅਤਵਾਦ ਨਹੀਂ, ਮਾਨਵਤਾਵਾਦ ਦੀ ਗੱਲ ਕਰਕੇ ਸਾਡਾ ਹੈ ਹੀ ਇਹ। ਮੰਨ ਲਓ ਸਾਡੇ ਇਹਦੇ ਅਕਾਲੀ ਦਲ ਦੇ ਵਿੱਚ ਤਾਂ ਸਰ ਮੰਨ ਲਓ ਕੋਈ ਜਾਤ ਦੇ ਨਾਂ ਤੇ ਵਿੰਗ ਨਹੀਂ ਹੈ। ਤੁਸੀਂ ਦੇਖੋ, ਅਸੀਂ ਤਾਂ ਗੁਰੂ ਦੇ ਫਲਸਫੇ ਨੂੰ ਲੈ ਕੇ ਚੱਲ ਰਹੇ ਹਾਂ ਕਿ ਮਾਨਸ ਕੀ ਜਾਤ ਸਭੇ ਏਕੋ ਪਹਿਚਾਨਵੇ। ਜੇ ਕੋਈ ਭੁੱਲੇ ਭਟਕੇ ਲੋਕ ਕਰੇ, ਉਹਨਾਂ ਨੂੰ ਪਿਆਰ ਨਾਲ ਸਮਝਾਵਾਂਗੇ, ਨਾਲ ਲੈ ਕੇ ਚੱਲਾਂਗੇ। ਪੰਜਾਬ ਦਾ ਭਲਾ ਇੱਥੇ ਜਿਹੜੀਆਂ ਦੱਬੀਆਂ ਕੁਚਲੀਆਂ ਕੌਮਾਂ ਤੇ ਸਿੱਖ ਕੌਮ ਦਾ ਇਕੱਠੇ ਰਹਿ ਕੇ ਹੀ ਆ, ਫਿਰ ਇੱਥੋਂ ਸਿੱਖੀ ਦਾ ਬੋਲਬਾਲਾ ਚੱਲੂਗਾ। ਅਸੀਂ ਕਿਸੇ ਨੂੰ ਪਰੇ ਤੱਕ ਜੀ
ਜਦੋਂ ਗੁਰੂ ਨਾਨਕ ਸਾਹਿਬ ਨੇ ਬਗਾਵਤ ਕਰਤੀ
ਜੀ ਜੀ ਜੀ।
ਮਨੁਸਮ੍ਰਿਤੀ ਦੇ ਖਿਲਾਫ, ਇੱਕ ਬਹੁਤ ਵੱਡੀ ਬਗਾਵਤ ਕੀਤੀ ਗੁਰੂ ਨਾਨਕ ਸਾਹਿਬ ਨੇ, ਜਿਹੜਾ ਕਿਸੇ ਵੀ ਪੈਗੰਬਰ ਨੇ ਕਿਸੇ ਵੀ ਮਜ਼ਹਬ ਦੇ ਖਿਲਾਫ ਬਗਾਵਤ ਨਹੀਂ ਕੀਤੀ। ਤੇ ਜੇ ਉਸ ਬਗਾਵਤ ਦਾ ਸਿੱਟਾ ਇਹ ਨਿਕਲਿਆ ਕਿ ਮਾਨਸ ਕੀ ਜਾਤ ਏਕ ਸਮਝਿਓ, ਤਾਂ ਫਿਰ ਆਪਾਂ ਨੂੰ ਸਾਰਿਆਂ ਨੂੰ ਇੱਕ ਸਮਝਣਾ ਚਾਹੀਦਾ ਹੈ। ਆਪਾਂ ਨੂੰ ਵੰਡਣ ਦੇ ਵਿੱਚ ਨਹੀਂ ਹੈ, ਅਸੀਂ ਸਾਰੇ ਇੱਕ ਹੈ। ਜੇ ਸਾਡੇ ਗੁਰੂ ਨੇ ਕਹਿਤਾ ਅਸੀਂ ਇੱਕ ਹੈ, ਫਿਰ ਅਸੀਂ ਇੱਕ ਹੈ। ਸਾਨੂੰ ਕਿਸੇ ਦਾ ਸਰਟੀਫਿਕੇਟ ਨਹੀਂ ਚਾਹੀਦਾ ਹੋਰ।
ਠੀਕ।